ਜੀ, ਇਸ ਵਕਤ ਜਿਹੜਾ ਸਮਾਂ ਗਾ ਉਹ 9:30 ਹੋ ਚੁੱਕੇ ਆ ਸਵੇਰ ਦੇ, 10 ਤਰੀਕ ਆ। ਅੱਜ ਜਿਹੜਾ ਵੱਡਾ ਇੱਕ ਪ੍ਰੋਟੈਸਟ ਦਾ ਐਲਾਨ ਕੀਤਾ ਗਿਆ ਸੀਗਾ। ਇਸ ਵਕਤ ਅਸੀਂ ਗੇਟ ਨੰਬਰ 2 ਦੇ ਉੱਤੇ ਮੌਜੂਦ ਆ ਪੰਜਾਬ ਯੂਨੀਵਰਸਿਟੀ, ਤੇ ਤੁਸੀਂ ਦੇਖ ਸਕਦੇ ਹੋ ਕਿਵੇਂ ਇੱਥੇ ਜਿਹੜੀ ਆ ਉਹ ਬੈਰੀਗੇਟਿੰਗ ਕੀਤੀ ਗਈ ਆ ਤੇ ਪਿੱਛੇ ਵੀ ਜਿਹੜੀਆਂ ਹੈਗੀਆਂ ਉਹ ਬੱਸਾਂ ਹੈਗੀਆਂ ਜਿਹੜੀਆਂ ਉਹ ਖੜੀਆਂ ਕੀਤੀਆਂ ਗਈਆਂ ਗੀਆਂ, ਤੇ ਜਿੰਨੇ ਇੱਥੇ ਸਟੂਡੈਂਟ ਆ ਰਹੇ ਆ ਜਾਂ ਇੱਥੇ ਪੁਰਾਣੇ ਜਿਹੜੇ ਐਕਸ ਸਟੂਡੈਂਟ ਆ ਉਹ ਆ ਰਹੇ ਆ ਜਾਂ ਇੱਥੇ ਕੋਈ ਫੈਕਲਟੀ ਦੇ ਪੁਰਾਣੇ ਬੰਦੇ ਜਾਂ ਸੈਨੇਟ ਦੇ ਆ ਰਹੇ ਆ, ਉਹਨਾਂ ਦੇ ਕਾਰਡ ਚੈੱਕ ਕੀਤੇ ਜਾ ਰਹੇ ਆ, ਫੇਰ ਹੀ ਉਹਨਾਂ ਨੂੰ ਐਂਟਰੀ ਦਿੱਤੀ ਜਾ ਰਹੀ ਆ। ਸਾਡੀ ਸੂਚਨਾ ਦੇ ਮੁਤਾਬਕ 16 ਤੋਂ 17 ਜਗ੍ਹਾ ਦੇ ਉੱਤੇ ਜਿਹੜਾ ਬਾਹਰ ਆ ਉਹ ਚੈੱਕ ਪੁਆਇੰਟਸ ਬਣਾਏ ਗਏ ਆ ਚੰਡੀਗੜ੍ਹ ਦੇ ਆਲੇ ਦੁਆਲੇ। ਇੱਕ ਕੋਈ ਲਿਸਟ ਵੀ ਆਈ ਸੀ ਜਿਹਦੇ 'ਚ 19 ਲੋਕੇਸ਼ਨਾਂ ਕੁਛ ਲਿਖੀਆਂ ਹੋਈਆਂ ਸੀ, ਤੇ ਇਹ ਜਿਹਾ ਹੀ ਸੀਨ ਤੁਹਾਨੂੰ 1 ਨੰਬਰ ਗੇਟ ਦੇ ਉੱਤੇ ਦੇਖਣ ਨੂੰ ਮਿਲੂਗਾ। ਪਰ ਜਿਹੜਾ 2 ਨੰਬਰ ਗੇਟ ਆ, ਇੱਥੇ ਥੋੜੇ ਜਿਹੜੇ ਵੱਡੇ ਪ੍ਰਬੰਧ ਕੀਤੇ ਗਏ ਆ, ਬੈਰੀਗੇਟਿੰਗ ਜਾਂ ਆਪਾਂ ਕਹਿ ਦਈਏ ਵੀ ਜਿਹੜੀ ਲੇਅਰਿੰਗ ਟਾਈਪ ਬਣਾਈ ਗਈ ਆ। ਇੱਕ ਤੁਸੀਂ ਦੇਖ ਸਕਦੇ ਹੋ, ਉਹ ਦੇਖੋ ਜਿਵੇਂ ਹੁਣ ਉਹ ਬੱਚੇ ਆ ਰਹੇ ਆ ਜਾਂ ਸਟੂਡੈਂਟ ਆ ਰਹੇ ਆ, ਉਹ ਪੁੱਛ ਰਹੇ ਆ ਵੀ ਅਸੀਂ ਅੰਦਰ ਕਿਵੇਂ ਜਾਈਏ। ਸੋ ਇਹ ਜਿਹੇ ਇੱਥੇ ਬਾਰ-ਬਾਰ ਜਿਹੜੇ ਸਾਨੂੰ ਸੀਨ ਆ ਜਾਂ ਤਸਵੀਰਾਂ ਗੀਆਂ ਉਹ ਦੇਖਣ ਨੂੰ ਮਿਲ ਰਹੀਆਂ ਗੀਆਂ। ਸੋ ਲੋਕ ਲਗਾਤਾਰ ਜਿਹੜਾ ਹੈਗਾ ਉਹ ਅੰਦਰ ਆਉਣਾ ਚਾਹੁੰਦੇ ਆ। ਹਾਲਾਂਕਿ ਜੇ ਅਸੀਂ ਦੇਰ ਸ਼ਾਮ ਦੀ ਗੱਲ ਕਰੀਏ, ਕੱਲ ਇੱਥੇ ਜਿਹੜੇ ਚੰਡੀਗੜ੍ਹ ਦੇ ਐਸਐਸਪੀ ਮੈਡਮ ਨੇ, ਉਹਨਾਂ ਦੇ ਨਾਲ ਵੀ ਜਿਹੜੇ ਇੱਥੇ ਵਿਦਿਆਰਥੀ ਨੁਮਾਇੰਦੇ ਨੇ, ਵਿਦਿਆਰਥੀ ਜਥੇਬੰਦੀਆਂ ਦੇ ਆਗੂ ਨੇ, ਉਹਨਾਂ ਦੇ ਨਾਲ ਇੱਕ ਮੀਟਿੰਗ ਹੋਈ ਸੀਗੀ, ਤਾਂ ਉਹਦੇ 'ਚ ਵੀ ਇਹੀ ਹੋਇਆ ਸੀ ਵੀ ਅਸੀਂ ਗੱਡੀਆਂ ਨੂੰ ਚੈਕਿੰਗ ਕਰਕੇ ਜਿਹੜੀਆਂ ਸਟੂਡੈਂਟਾਂ ਦੀਆਂ ਜਾਂ ਹੋਰ ਜਿਹੜੇ ਅੰਦਰ ਰਿਹਾਇਸ਼ੀ ਆ, ਚੈਕਿੰਗ ਕਰਕੇ ਫੇਰ ਅੰਦਰ ਭੇਜਾਂਗੇ। ਪਰ ਹੁਣ ਇੱਥੇ ਥੋੜੀ ਜਿਹੀ ਉਸ ਨਾਲੋਂ ਵੀ ਜ਼ਿਆਦਾ ਸਖਤੀ ਕਰ ਦਿੱਤੀ ਗਈ ਆ। ਕਾਰਡ ਦਿਖਾ ਕੇ ਯੂਨੀਵਰਸਿਟੀ ਦਾ ਸਟਿੱਕਰ ਜਿਹੜਾ ਗੱਡੀ ਤੇ ਲੱਗਿਆ ਹੁੰਦਾ, ਉਹਨਾਂ ਦੀ ਐਂਟਰੀ ਜ਼ਰੂਰ ਹੋ ਰਹੀ ਆ, ਪਰ ਉਹ ਵੀ ਉਧਰਲੇ ਗੇਟ ਪਿੱਛੋਂ ਹੋ ਰਹੀ ਆ। ਇੱਧਰ ਜ਼ਿਆਦਾ ਜਿਹੜੀ ਆ ਉਹ ਸਖਤੀ ਕੀਤੀ ਹੋਈ ਆ। ਗੇਟ ਨੰਬਰ ਜੇ ਆਪਾਂ 2 ਦੀ ਗੱਲ ਕਰਦੇ ਆ, ਤੁਹਾਨੂੰ ਪਰਲੇ ਪਾਸੇ ਦੀ ਵੀ ਤਸਵੀਰ ਦਿਖਾਉਣੇ ਆ, ਕਿਉਂਕਿ 2 ਆ, ਇਧਰੋਂ ਜਾਣ ਵਾਸਤੇ ਆ, ਉਧਰੋਂ ਐਂਟਰੀ ਵਾਸਤੇ ਆ। ਸੋ ਉਧਰ ਵੀ ਜਿਹੜੀਆਂ ਹੈਗੀਆਂ ਉਹੋ ਜਿਹੀਆਂ ਹੀ ਤਸਵੀਰਾਂ ਹੈਗੀਆਂ, ਉਵੇਂ ਹੀ ਜਿਹੜੀਆਂ ਉਧਰ ਬੱਸਾਂ ਲੱਗੀਆਂ ਹੋਈਆਂ ਹੈਗੀਆਂ ਤੇ ਉਵੇਂ ਹੀ ਆਪਾਂ ਕਹਿ ਦਈਏ ਵੀ ਪੁਲਿਸ ਦੀ ਮੌਜੂਦਗੀ ਆ। ਸੋ ਇਹ ਤਸਵੀਰਾਂ ਹੈਗੀਆਂ ਸਵੇਰ 9:30 ਦੀਆਂ। ਸੋ ਇਹ ਤਸਵੀਰਾਂ ਦੇ ਵਿੱਚ ਲਗਾਤਾਰ ਤੁਸੀਂ ਦੇਖ ਸਕਦੇ ਹੋ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਆ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ। ਸੋ ਦੂਰ ਤੱਕ ਜੋ ਤੁਸੀਂ ਦੇਖੋਗੇ ਇਹ ਤਸਵੀਰਾਂ ਹੈਗੀਆਂ ਤੇ ਲਗਾਤਾਰ ਜਿਹੜੇ ਉਹ ਲੋਕ ਅੰਦਰ ਆਉਣ ਦੀ, ਥੋੜੇ ਬਹੁਤ ਲੋਕ ਤੁਹਾਨੂੰ ਦਿਖਾਈ ਦੇਣਗੇ, ਕਿਉਂਕਿ ਚੰਡੀਗੜ੍ਹ ਦੇ ਬਾਹਰ ਆਪਾਂ ਕਹੀਏ ਵੀ ਪੰਜਾਬ ਚੰਡੀਗੜ੍ਹ ਦੇ ਉਹ ਬਾਰਡਰ ਅੰਬ ਸਾਹਿਬ ਗੁਰਦੁਆਰਾ ਵੀ ਕਈ ਲੋਕਾਂ ਨੇ ਇਕੱਠਾ ਹੋਣਾ ਸੀ, ਜ਼ੀਰਕਪੁਰ ਵੀ। ਸੋ ਉੱਥੇ ਜਿਹੜਾ ਹੈਗਾ ਉੱਥੇ ਲਗਾਤਾਰ ਜਿਹੜਾ ਹੈਗਾ ਪੁਲਿਸ ਦੀ ਮੁਸਤੈਦਗੀ ਆ, ਉੱਥੇ ਲਗਾਤਾਰ ਪੁਖਤਾ ਜਿਹੜੇ ਪ੍ਰਬੰਧ ਕੀਤੇ ਗਏ ਆ, ਕਿਉਂਕਿ ਅੱਜ 10 ਤਰੀਕ ਨੂੰ, ਯਾਨੀ ਕਿ 10 ਨਵੰਬਰ ਨੂੰ ਜਿਹੜਾ ਇੱਥੇ ਸੈਨੇਟ ਦੀਆਂ ਚੋਣਾਂ ਦਾ ਹਜੇ ਤਰੀਕ ਦਾ ਨਹੀਂ ਐਲਾਨ ਹੋਇਆ, ਉਸ ਨੂੰ ਲੈ ਕੇ ਇੱਕ ਜਿਹੜਾ ਵੱਡਾ ਪ੍ਰਦਰਸ਼ਨ ਜਿਹੜਾ ਚੱਲ ਰਿਹਾ ਹੈਗਾ, ਜਿਹੜੇ ਮੋਰਚੇ ਨੂੰ ਇੱਥੇ ਵਿਦਿਆਰਥੀਆਂ ਨੇ ਨਾਮ ਦਿੱਤਾ ਗਾ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ। ਲਗਾਤਾਰ ਅਸੀਂ ਅੱਜ ਸਾਰੇ ਦਿਨ ਦੀ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ ਵੀ ਅੰਦਰ ਕੀ ਕਾਰਵਾਈ ਚੱਲ ਰਹੀ ਆ, ਯੂਨੀਵਰਸਿਟੀ ਦੇ ਬਾਹਰ ਕੀ ਕਾਰਵਾਈ ਚੱਲ ਰਹੀ ਆ ਤੇ ਖਾਸ ਕਰਕੇ ਜਿਹੜਾ ਆਊਟਰ ਚੰਡੀਗੜ੍ਹ ਆ, ਉੱਥੇ ਕੀ ਕੁਝ ਹੋ ਰਿਹਾ ਹੈਗਾ। ਧੰਨਵਾਦ ਜੀ।